ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕਾਲੇ ਚਣੇ। ਕਾਲੇ ਚਣੇ ਬਣਾਵਾਂਗੇ ਆਪਾਂ ਆਲੂ ਪਾ ਕੇ। ਤੇ ਇੱਥੇ ਮੈਂ ਕਾਲੇ ਚਣੇ ਭਿਓਏ ਸੀ ਤੇ ਦੋ ਆਪਾਂ ਆਲੂ ਕੱਟ ਲਏ ਸੀ ਤੇ ਦੋ ਟਮਾਟਰ, ਹਰੀਆਂ ਮਿਰਚਾਂ ਇਹ ਮੈਂ ਵਿੱਚ ਗ੍ਰਾਈਂਡ ਕਰ ਲਈਆਂ ਸੀ ਟਮਾਟਰਾਂ ਦੇ, ਤੇ ਦੋ ਪਿਆਜ਼ ਪਾਵਾਂਗੇ। ਤੇ ਇੱਧਰ ਮੈਂ ਅਦਰਕ ਤੇ ਲਸਣ ਦੀ ਪੇਸਟ ਕਰ ਲਈ ਹੈ ਤੇ ਹੁਣ ਆਪਾਂ ਇੰਡਕਸ਼ਨ ਤੇ ਕੁੱਕਰ ਰੱਖ ਕੇ ਤੜਕਾ ਲਾ ਲਵਾਂਗੇ। ਹਾਂਜੀ, ਤੇਲ ਗਰਮ ਹੋ ਚੁੱਕਾ ਤੇ ਮੈਂ ਜੀਰਾ ਪਾ ਦੇਵਾਂਗੀ। ਜੀਰੇ ਨੂੰ ਆਪਾਂ 1 ਮਿੰਟ ਤੜਕ ਲਵਾਂਗੇ। ਜੀਰਾ ਸਾਡਾ ਤੜਕ ਗਿਆ, ਹੁਣ ਮੈਂ ਪਿਆਜ਼ ਪਾ ਦੇਵਾਂਗੀ ਗ੍ਰਾਈਂਡ ਕੀਤੇ ਹੋਏ। ਤੇ ਇਹਨੂੰ ਆਪਾਂ 2-3 ਮਿੰਟ ਵਾਸਤੇ ਭੁੰਨ ਲਵਾਂਗੇ। ਉਸ ਤੋਂ ਬਾਅਦ ਮੈਂ ਪਾ ਦੇਵਾਂਗੀ ਅਦਰਕ ਤੇ ਲਸਣ। ਤੇ ਹੁਣ ਆਪਾਂ ਪਿਆਜ਼ ਨੂੰ ਤੇ ਅਦਰਕ ਤੇ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹਾਂਜੀ, ਇਹ ਪਿਆਜ਼ ਭੁੰਨ ਹੋ ਗਏ। ਪਿਆਜ਼ਾਂ ਨੂੰ ਮੈਂ 5-4 ਮਿੰਟ ਵਾਸਤੇ ਭੁੰਨ ਲਿਆ ਸੀ। ਹੁਣ ਆਪਾਂ ਪਾ ਦੇਵਾਂਗੇ ਨਮਕ 1 ਚਮਚਾ, ਹਲਦੀ ਦਾ ਅੱਧਾ ਚਮਚਾ, ਕਾਲੀ ਮਿਰਚ ਪਾਵਾਂਗੇ ਅੱਧਾ ਚਮਚਾ, ਧਨੀਆ ਪਾਊਡਰ ਪਾ ਦਾਂਗੇ 1 ਚਮਚ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਪਿਆਜ਼ ਤੇ ਹਰੀਆਂ ਮਿਰਚਾਂ ਤੇ ਇਹ ਮਿਕਸ ਕਰ ਲਵਾਂਗੇ ਆਪਾਂ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਸੁੱਕੇ ਮਸਾਲੇ ਪਾ ਕੇ। ਜੀ ਆਪਾਂ ਮਸਾਲਿਆਂ ਨੂੰ ਚੈੱਕ ਕਰ ਲੈਂਦੇ ਆ। ਮੈਂ ਇੱਕ ਵਾਰੀ ਪਹਿਲੇ ਵੀ ਚੈੱਕ ਕਰ ਲਿਆ ਸੀ ਮਸਾਲਿਆਂ ਤੇ ਮਸਾਲੇ ਸਾਡੇ ਚੰਗੀ ਤਰ੍ਹਾਂ ਭੁੰਨ ਹੋ ਗਏ।
ਤੇ ਹੁਣ ਮੈਂ ਆਲੂ ਪਾ ਦੇਵਾਂਗੀ। ਤੇ ਇਹਦੇ ਵਿੱਚ ਮੈਂ ਦੇਗੀ ਮਿਰਚ, ਲਾਲ ਮਿਰਚ ਦਾ ਨਹੀਂ ਵਿੱਚ ਇਸਤੇਮਾਲ ਕਰਾਂਗੀ, ਕਿਉਂਕਿ ਗਰਮੀ ਦਾ ਮੌਸਮ, ਟਮਾਟਰ ਤੇ ਲਾਲ ਮਿਰਚ, ਹਰੀ ਮਿਰਚ ਪਹਿਲਾਂ ਹੀ ਲਾਲ ਆਉਂਦੀ ਸੀ ਤੇ ਮੈਂ ਲਾਲ ਮਿਰਚ ਬਿਲਕੁਲ ਨਹੀਂ ਪਾਈ ਵੀ। ਤੇ ਨਾਲ ਹੀ ਆਪਾਂ ਪਾ ਦਾਂਗੇ ਕਾਲੇ ਚਣੇ। ਤੇ ਇੱਧਰ ਮੈਂ ਟਮਾਟਰ ਦਾ ਪਾਣੀ ਸੀ, ਉਹ ਮੈਂ ਪਾ ਦੇਵਾਂਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ 5-4 ਮਿੰਟ ਵਾਸਤੇ ਆਪਾਂ ਇਹਨੂੰ ਰਿੰਨਣ ਦੇਵਾਂਗੇ ਚਣਿਆਂ ਨੂੰ। ਤੇ ਹੁਣ ਆਪਾਂ ਇਸ ਤਰ੍ਹਾਂ ਹੀ ਢੱਕ ਕੇ 5-7 ਮਿੰਟ ਵਾਸਤੇ ਪਕਾ ਲਵਾਂਗੇ। ਹਾਂਜੀ, ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਤੇ ਸਬਜ਼ੀ 'ਚ ਜਿੰਨਾ ਵੀ ਮੈਂ ਪਾਣੀ ਪਾਇਆ ਸੀ, ਸਾਰਾ ਮਸਾਲੇ ਨੇ ਸੂਖ ਲਿਆ ਪਾਣੀ। ਤੇ ਹੁਣ ਮੈਂ 5-7 ਮਿੰਟ ਹੋ ਗਏ ਸੀ ਇਸ ਤਰ੍ਹਾਂ ਹੀ ਆਪਾਂ ਸਬਜ਼ੀ ਨੂੰ ਰਿੰਨ੍ਹਦੇ ਹਾਂ। ਤੇ ਹੁਣ ਆਪਾਂ ਪਾਣੀ ਪਾ ਦੇਵਾਂਗੇ। ਤੇ ਮਸਾਲਾ ਵੇਖੋ ਕਿੰਨਾ ਵਧੀਆ ਹੈ, ਰਿੱਝ ਕੇ ਵਧੀਆ ਹੋ ਗਿਆ। ਤੇ ਹੁਣ ਮੈਂ ਪਾਣੀ ਪਾ ਦਾਂਗੀ। ਪਾਣੀ ਪਾ ਕੇ ਤੇ ਪੰਜ ਛੇ ਵਿਸਲਾਂ ਦਵਾਵਾਂਗੀ ਮੈਂ ਚਣਿਆਂ ਨੂੰ। ਹਾਂਜੀ, ਹੁਣ ਆਪਾਂ ਕੁੱਕਰ ਨੂੰ ਖੋਲ੍ਹ ਲਵਾਂਗੇ। ਤੇ ਸਟੀਮ ਆਪੇ ਨਿਕਲ ਗਈ ਸੀ, ਮੈਂ ਬੰਦ ਕਰਕੇ ਰੱਖ ਦਿੱਤਾ ਸੀ। ਤੇ ਸਬਜ਼ੀ ਸਾਡੀ ਬਣ ਗਈ ਹੈ ਤੇ ਮੈਂ ਆਲੂ ਚੈੱਕ ਕਰਕੇ ਦਿਖਾਨੀ ਤੁਹਾਨੂੰ। ਹਾਂਜੀ, ਸਬਜ਼ੀ ਐਨ ਪੂਰੀ ਵਧੀਆ ਤਰੀਕੇ ਨਾਲ ਗਲ ਗਈ। ਚਣੇ ਵੀ ਆਪਾਂ ਵੇਖ ਲੈਂਦੇ। ਚਣੇ ਵੀ ਸਾਡੇ ਗਲ ਚੁੱਕੇ। ਤੇ ਹੁਣ ਮੈਂ ਧਨੀਆ ਪਾ ਦੇਵਾਂਗੀ। ਤੇ ਸਬਜ਼ੀ ਨੂੰ ਆਪਾਂ ਸਰਵ ਬੋਲ ਵਿੱਚ ਪਾ ਲਵਾਂਗੇ। ਹਾਂਜੀ, ਸਬਜ਼ੀ ਨੂੰ ਆਪਾਂ ਬੋਲ 'ਚ ਪਾ ਲਵਾਂਗੇ, ਚਣਿਆਂ ਦੀ ਸਬਜ਼ੀ ਨੂੰ। ਤੇ ਆਲੂ ਪਾ ਕੇ ਚਣਿਆਂ ਦੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ।
ਆਲੂ ਚਣਿਆਂ ਦੀ ਸਬਜ਼ੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਤੇ ਤੁਹਾਨੂੰ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।